ਘਰ ਤੇ ਮੈਂ ਘਲਾ ਨਹੀਂ ਨਾ ਸਕਦਾ ਤੁਹਾਨੂੰ, ਕੋਈ ਘਰ ਮੇਰਾ ਬੰਦ ਹੈ।
ਤੇ ਘਰ ਦੇ ਜੀ ਕਿੱਥੇ ਆ?
ਘਰ ਦੇ ਜੀ ਬਾਹਰ ਗਏ ਨੇ।
ਬਾਹਰ ਕਿੱਥੇ?
ਬਾਹਰ ਕਨੇਡਾ।
ਅੱਛਾ, ਕਨੇਡਾ, ਪਰਿਵਾਰ ਤੁਹਾਡਾ ਕਨੇਡਾ ਵਾ। ਉਹਨਾਂ ਨੂੰ ਤੁਹਾਡਾ ਪਤਾ ਕਿ ਤੁਸੀਂ ਇੱਥੇ ਆ ਉਜਾੜ ਬਿਆਬਾਨ ਚ ਰਹਿਣ ਡਏ ਜੇ ਸੜਕ ਦੇ ਉੱਤੇ?
ਹਾਂਜੀ, ਉਹਨਾਂ ਨੇ ਆਪਣੇ ਭਤੀਜੇ ਨੂੰ ਕਹਿ ਕੇ ਤੇ ਮੈਨੂੰ ਘਰੋਂ ਬਾਹਰ ਕਢਾ ਤਾ।
ਤੇ ਇੱਥੇ ਕੌਣ ਛੱਡ ਕੇ ਗਿਆ ਤੁਹਾਨੂੰ ਫਿਰ?
ਇੱਥੇ ਮੈਂ ਆਪੇ ਆ ਗਿਆ ਰੇੜ੍ਹ ਰੁੜ੍ਹ ਕੇ।
ਤੇ ਲੱਕ ਨੂੰ ਕੀ ਗੱਲ ਹੋਈ ਆ?
ਦੋਵਾਂ ਚੀਜ਼ਾਂ ਤੇ ਉਹਨੇ ਮੈਨੂੰ ਕੁੱਟਿਆ ਬੜਾ ਉਹਨੇ।
ਅੱਛਾ, ਵਿੱਚ ਵੇਲੋ ਬੈਠਾ ਵੀ ਨਹੀਂ ਜਾਣ ਡਿਆ ਹਨਾ। ਤਰਪਾਲ ਪਾ ਕੇ ਗਿਆ ਹਨਾ ਕੋਈ ਇਹਨਾਂ ਦੇ। ਤੇ ਭੈਣੇ, ਹੈਗੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਇਹਨਾਂ ਦੀ ਵੀ ਕਦੋਂ ਆ ਕੇ, ਕਦੋਂ ਤੋਂ ਇੱਥੇ ਆਈ?
ਆਪੇ ਹੀ ਦੱਸਣ ਡਏ, ਕਹਿੰਦੇ ਵੀ ਮੈਨੂੰ ਅੱਜ 10-12 ਦਿਨ ਹੋ ਗਏ। ਆਹ ਵੇਖੋ, ਥੜਾ ਬਣਿਆ ਵਾ ਦੁਕਾਨਾਂ ਦੇ ਸਾਹਮਣੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਹਾਂ, ਇੱਥੇ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲ 'ਚ ਨਾ
ਹਾਂਜੀ, ਉੱਥੇ ਦੇਖੋ ਤੁਸੀਂ ਕੱਪੜੇ ਪਏ ਹੋਣੇ ਇਹਨਾਂ ਦੇ।
ਜਿਹੜਾ ਛੇਹਰਟਾ ਸਾਹਿਬ ਗੁਰਦੁਆਰਾ, ਮੇਨ ਗੁਰਦੁਆਰਾ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ, ਉਹਦੀ ਬੈਕ ਸਾਈਡ ਤੇ ਇੱਕ ਭੈਣ ਨੇ ਮੈਨੂੰ ਫੋਨ ਲਾਇਆ ਸੀਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਇੱਕ ਬਜ਼ੁਰਗ ਬਾਪੂ ਆ, ਸਰਦਾਰ ਜੀ ਨੇ, ਤੇ ਉਹ ਇੱਕ ਤਰਪਾਲ ਪਾ ਕੇ ਰਹਿ ਰਹੇ। ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਹੀ ਟਰਾਂਸਫਾਰਮਰ ਵੀ ਆ ਇੱਕ, ਤੇ ਉੱਤੋਂ ਦੀ ਤਾਰਾਂ ਲੰਘਦੀਆਂ ਪਈਆਂ ਵਾ ਤੇ ਬਜ਼ੁਰਗ ਥੱਲੇ ਬਾਪੂ ਜੀ ਲੰਮੇ ਪਏ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਊ, ਮੈਨੂੰ ਪਹਿਲਾਂ ਲੰਮੇ ਪਾ ਦੇ, ਮੇਰੇ ਕੋਲ ਖਲੋਤਾ ਨਹੀਂ ਜਾਂਦਾ।
ਅੱਛਾ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ, ਬਹਿ ਜਾਓ। ਚੱਲ ਨਹੀਂ, ਬਹਿ ਲੈਣ, ਲੰਮੇ ਬਹਿ ਲੈਣ ਦਿਓ।
ਉਹਨਾਂ ਤੋਂ ਬੈਠਾ ਨਹੀਂ ਨਾ ਜਾਂਦਾ।
ਅੱਛਾ।
ਬਹਿ ਜਾਓ ਬਾਪੂ ਜੀ, ਆਰਾਮ ਨਾਲ ਬਹਿ ਜਾਓ।
ਤੇ ਭੈਣੇ, ਹੈਗੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਇਹਨਾਂ ਦੀ ਵੀ ਕਦੋਂ ਆ ਕੇ, ਕਦੋਂ ਤੋਂ ਇੱਥੇ ਆਈ?
ਆਪੇ ਹੀ ਦੱਸਣ ਡਏ, ਕਹਿੰਦੇ ਵੀ ਮੈਨੂੰ ਅੱਜ 10-12 ਦਿਨ ਹੋ ਗਏ।
ਅੱਛਾ, ਵਿੱਚ ਵੇਲੋ ਬੈਠਾ ਵੀ ਨਹੀਂ ਜਾਣ ਡਿਆ ਹਨਾ।
ਆਰਾਮ ਨਾਲ ਬਹਿ ਜਾਓ। ਆਹ ਹੱਥ
ਬਹਿ ਲੈਣ ਦਿਓ ਇਹਨੂੰ।
ਉਹਨਾਂ ਦੇ ਆਹ ਜਗ੍ਹਾ ਤੇ ਸੱਟ ਵੱਜੀ ਆ।
ਮੇਰਾ ਕੋਈ ਤਰਪਾਲ ਪਾ ਕੇ ਗਿਆ ਹੈ ਨਾ ਕੋਈ ਇਹਨਾਂ ਦੇ। ਬਾਪੂ ਜੀ, ਕੀ ਨਾਂ ਕੀ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ, ਕਿਹੜਾ ਪਿੰਡ ਵਾ?
ਇਹੋ ਹੀ ਹੈ ਜੀ।
ਆ ਛੇਹਰਟਾ ਸਾਹਿਬ ਹੀ?
ਛੇਹਰਟਾ ਸਾਹਿਬ ਹੀ, ਇਹੋ ਜਗ੍ਹਾ ਜਿੱਥੇ ਮੈਂ ਬੈਠਾ, ਇੱਥੇ ਰਹਿੰਦਾ।
ਨਹੀਂ, ਘਰ ਕਿਹੜਾ ਘਰ ਵਾ, ਦੱਸੋਗੇ?
ਲਾਗੇ ਹੀ ਘਰ ਹੈ। ਨਹੀਂ, ਘਰ ਤੇ ਮੈਂ ਘਲਾ ਨਹੀਂ ਨਾ ਸਕਦਾ ਤੁਹਾਨੂੰ, ਕੋਈ ਘਰ ਮੇਰਾ ਬੰਦ ਆ।
ਘਰ ਬੰਦ ਵਾ?
ਹਾਂਜੀ।
ਕੋਈ ਘਰੇ, ਘਰ ਦੇ ਜੀ ਕਿੱਥੇ ਆ?
ਘਰ ਦੇ ਜੀ ਬਾਹਰ ਗਏ ਨੇ।
ਬਾਹਰ ਕਿੱਥੇ?
ਬਾਹਰ ਕਨੇਡਾ।
ਅੱਛਾ, ਕਨੇਡਾ, ਪਰਿਵਾਰ ਤੁਹਾਡਾ ਕਨੇਡਾ ਵਾ?
ਪਰਿਵਾਰ ਮੇਰਾ ਨਹੀਂ, ਮੇਰੇ ਭਰਾ ਭਰਜਾਈ ਗਏ ਬਸ।
ਅੱਛਾ, ਭਰਾ ਭਰਜਾਈ ਕਨੇਡਾ ਤੁਹਾਡੇ।
ਹਾਂਜੀ, ਮੈਂ ਇਕੱਲਾ ਹੀ ਹਾਂ।
ਤੇ ਉਹਨਾਂ ਨੂੰ ਤੁਹਾਡਾ ਪਤਾ ਵੀ ਤੁਸੀਂ ਇੱਥੇ ਰਹਿਣ ਡਏ ਜੇ?
ਹਾਂ।
ਉਹਨਾਂ ਨੂੰ ਤੁਹਾਡਾ ਪਤਾ ਕਿ ਤੁਸੀਂ ਇੱਥੇ ਆ ਉਜਾੜ ਬਿਆਬਾਨ ਚ ਰਹਿਣ ਡਏ ਜੇ ਸੜਕ ਦੇ ਉੱਤੇ?
ਹਾਂਜੀ, ਕਿਉਂਕਿ ਮੇਰੀ ਉਹਨਾਂ ਨਾਲ ਲੜਾਈ ਹੋ ਪਈ।
ਅੱਛਾ।
ਬਸ ਇਸੇ ਗੱਲ ਤੋਂ ਹੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹੋ ਗਏ 15 ਕੁ ਦਿਨ ਹੋ ਗਏ।
ਤੇ ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਘਰੇ ਰਹਿੰਦਾ ਹਾਂ।
ਘਰੇ ਕੋਈ ਪਰਿਵਾਰਕ ਮੈਂਬਰ ਤੇ ਹੋਊਗਾ ਤੁਹਾਡਾ ਹੁਣ?
ਨਾ, ਕੁਛ ਵੀ ਨਹੀਂ ਹੋਣਾ।
ਕੋਈ ਮੰਨ ਕੇ ਚਲੋ।
ਮੈਨੂੰ ਪਤਾ ਗੱਲ ਕੀ, ਮੈਨੂੰ ਉਹ ਛੱਡ ਕੇ ਗਿਆ ਸੀ।
ਛੱਡ ਕੇ ਕਿੱਥੇ ਗਏ?
ਘਰੇ।
ਅੱਛਾ।
ਘਰ ਛੱਡ ਕੇ ਗਿਆ ਸੀ ਤੇ ਬਸ ਮੇਰੀ ਮਾੜੀ ਜਿਹੀ ਉਹਨਾਂ ਦੇ ਨਾਲ ਕੋਈ ਅਣਬਣ ਹੋ ਗਈ। ਉਹਨਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੇ ਆਪਣੇ ਭਤੀਜੇ ਨੂੰ ਕਹਿ ਕੇ ਤੇ ਮੈਨੂੰ ਘਰੋਂ ਬਾਹਰ ਕਢਾ ਤਾ।
ਭਤੀਜੇ ਨੂੰ ਕਹਿ ਕੇ ਕਿੰਨਾ, ਤੁਹਾਡੀ ਭਰਜਾਈ ਨੇ ਕਿ ਤੁਹਾਡੇ ਭਰਾ ਨੇ?
ਨਹੀਂ, ਭਰਜਾਈ ਨੇ, ਭਰਾ ਦਾ ਇਹਦੇ ਵਿੱਚ ਕੋਈ ਮਤਲਬ ਹੀ ਨਹੀਂ ਹੈਗਾ।
ਤੁਹਾਡਾ ਆਪਣਾ ਘਰ ਪਰ ਆਪਣੀ ਜਗ੍ਹਾ ਨਹੀਂ ਹੈਗੀ, ਆਪਣਾ ਥਾਂ ਨਹੀਂ ਹੈਗਾ?
ਮੇਰਾ ਕੋਈ ਥਾਂ ਨਹੀਂ ਹੈਗਾ ਬਸ।
ਤੇ ਹੋਰ ਪਰਿਵਾਰ ਮੈਂਬਰ ਚ ਕੋਈ ਦੂਜਾ ਭਰਾ, ਕੋਈ ਭੈਣ, ਕੋਈ ਹੋਰ? ਤੇ ਇੱਥੇ ਕੌਣ ਛੱਡ ਕੇ ਗਿਆ ਤੁਹਾਨੂੰ ਫਿਰ?
ਇੱਥੇ ਮੈਂ ਆਪੇ ਆ ਗਿਆ ਰੇੜ੍ਹ ਰੁੜ੍ਹ ਕੇ।
ਅੱਛਾ। ਤੇ ਲੱਕ ਨੂੰ ਕੀ ਗੱਲ ਹੋਈ ਆ?
ਲੱਕ ਪ੍ਰੋਬਲਮ ਇਹ ਆ ਵੀ ਇਹ ਦੋਵਾਂ ਚੀਜ਼ਾਂ ਤੇ ਉਹਨੇ ਮੈਨੂੰ ਕੁੱਟਿਆ ਬੜਾ ਉਹਨੇ।
ਭਰਾ ਨੇ?
ਭਰਾ ਨੇ ਨਹੀਂ, ਉਹ ਭਰਜਾਈ ਦੇ ਭਤੀਜੇ ਨੇ।
ਭਰਜਾਈ ਦੇ ਭਤੀਜੇ ਨੇ ਕੁੱਟਿਆ। ਕਿਹੜੀ ਜਗ੍ਹਾ ਤੋਂ ਪਤਾ?
ਝੰਜੋਟੀ ਤੋਂ।
ਹੈਂ?
ਝੰਜੋਟੀ ਤੋਂ।
ਝੰਜੋਟੀ ਪਿੰਡ।
ਹਾਂਜੀ।
ਆ ਹੈਗਾ ਰਾਜਾ ਸਾਂਸੀ ਲਾਗੇ।
ਹਾਂਜੀ, ਹਾਂਜੀ।
ਠੀਕ ਆ। ਕੀ ਨਾਂ ਕੀ ਉਹਦਾ ਜਿਹਨੇ ਕੁੱਟਿਆ?
ਜਸਕਰਨ ਸਿੰਘ।
ਜਸਕਰਨ ਸਿੰਘ, ਝੰਜੋਟੀ ਦਾ।
ਹਾਂਜੀ।
ਕੰਮ ਕੀ ਕਰਦਾ ਉਹ?
ਪੀਏਪੀ ਦੇ ਵਿੱਚ।
ਪੀਏਪੀ ਦੇ ਵਿੱਚ। ਕੁੱਟਣ ਦਾ ਕਾਰਨ ਕੋਈ ਦੱਸਿਆ ਹੋਊਗਾ ਉਹਨੇ?
ਕੁੱਟਣ ਦਾ ਕਾਰਨ ਇਹ ਵੀ ਮੈਂ ਸ਼ਰਾਬ ਪੀ ਕੇ ਉਹਨਾਂ ਨੂੰ ਗਾਲਾਂ ਕੱਢੀਆਂ।
ਤੇ ਗਲਤੀ ਫਿਰ ਬਾਬੇ ਤੇਰੀ?
ਹਾਂਜੀ, ਗਲਤੀ ਇਹ ਹੀ ਮੇਰੀ ਵੀ ਉਹਨਾਂ ਨਾਲ ਮੇਰੀ ਕੋਈ ਅਣਬਣ ਹੋ ਗਈ ਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਚਾਰ ਕੱਢਤੀਆਂ। ਉਹਨਾਂ ਨੇ ਆਪਣੇ ਭਤੀਜੇ ਨੂੰ ਕਹਿ ਕੇ ਵੀ ਜਾ ਇਹਨੂੰ ਜਾ ਕੇ ਕੁੱਟ। ਉਹ ਮੈਨੂੰ
ਗਲਤੀ ਹੈ ਬਾਬੇ ਤੁਹਾਡੀ। ਤੇ ਆਹ ਫਿਰ ਆਹ ਬਿਸਤਰੇ ਕੌਣ ਦੇ ਗਿਆ?
ਇਹ ਬਿਸਤਰਾ ਬੁਸਤਰਾ ਸਭ ਮੈਨੂੰ ਇਸ ਤਰ੍ਹਾਂ ਹੀ ਦੇ ਗਿਆ ਕੋਈ ਨਾ ਕੋਈ।
ਵਾਹਿਗੁਰੂ। ਇੱਥੇ ਹੈਗਾ ਕੋਈ ਲਾਗੇ ਬੰਨੇ ਵਾਲਾ, ਹੈਗਾ ਕੋਈ ਵੀਰ ਭਰਾ? ਆਹ ਵੀਰ, ਵੀਰੇ, ਜਾਣਦੇ ਤੁਸੀਂ ਇਹਨਾਂ ਨੂੰ?
ਨਹੀਂ, ਮੈਂ ਤਾਂ ਨਹੀਂ ਇਹਨਾਂ ਨੂੰ ਜਾਣਦਾ, ਮੇਰੀ ਸ਼ਾਪ ਹੈਗੀ ਆ ਉਹ ਸਾਹਮਣੇ।
ਅੱਛਾ ਜੀ।
ਹਾਂਜੀ, ਕੱਪੜੇ ਦੀ।
ਤੇ ਕਿੰਨੇ ਕੁ ਦਿਨਾਂ ਤੋਂ ਬਜ਼ੁਰਗ ਇੱਥੇ?
ਪਤਾ ਨਹੀਂ ਜੀ, ਮੈਂ ਤੇ ਆਪ ਹੁਣ ਦੇਖੇ ਤਦੇ ਮੈਂ ਵਾਪਸ ਹੋਇਆ ਨਾ ਕਿ ਸ਼ਾਇਦ ਹੁਣੇ, ਕਿਉਂਕਿ ਮੈਂ ਰੋਜ਼ ਲੰਘਦਾ, ਵੈਸੇ ਅੱਜ ਹੀ ਆ।
ਓਕੇ। ਤੇ ਨਹੀਂ, ਤੁਸੀਂ ਇਹਨਾਂ ਨੂੰ ਜਾਣਦੇ ਜਿਵੇਂ ਕਹਿੰਦੇ ਵੀ ਮੇਰਾ ਇੱਥੇ ਲਾਗੇ ਹੀ ਘਰ ਵਾ?
ਨਹੀਂ ਨਹੀਂ, ਮੈਂ ਨਹੀਂ, ਮੇਰੀ ਕੱਪੜੇ ਦੀ ਸ਼ਾਪ ਹੈਗੀ ਆ ਇੱਥੇ ਉਹ ਸਾਹਮਣੇ, ਤੇ ਮੈਂ ਤੇ ਹੁਣ ਲੰਘਦਾ, ਮੈਂ ਤੇ ਅੱਜ ਹੀ ਦੇਖਿਆ ਜੀ ਇਹਨਾਂ ਨੂੰ।
ਅੱਛਾ ਜੀ, ਦੇਖਿਆ।
ਪਹਿਲਾਂ ਉੱਧਰ ਹੁੰਦੇ ਸੀ, ਉਹ ਦੁਕਾਨਾਂ ਦੇ ਸਾਹਮਣੇ ਹਾਂਜੀ, ਉਹ ਦੁਕਾਨ।
ਅੱਛਾ, ਉਹਨਾਂ ਸਾਹਮਣੇ? ਇੱਥੇ ਤੇ ਮੈਂ ਅੱਜ ਹੀ ਦੇਖਿਆ ਕਿ ਪੂਰਾ ਆਣਾ ਜਾਣਾ ਲੱਗਾ ਰਹਿੰਦਾ।
ਅੱਜ ਹੀ ਇੱਧਰ ਅੱਜ ਹੀ ਆਏ ਆ।
ਪਹਿਲਾਂ ਭੈਣੇ ਕਿੱਥੇ ਹੁੰਦੀ ਸੀ?
ਉਹ ਦੁਕਾਨ ਦੇ ਸਾਹਮਣੇ ਪਏ ਹੁੰਦੇ ਸੀ, ਉਹ ਦੁਕਾਨ ਦੇ ਸਾਹਮਣੇ। ਪਰਸੋਂ ਵੀ ਅਸੀਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਗਏ, ਪਰਸੋਂ ਵੀ ਇੱਥੇ ਪਏ ਸੀ, ਉਹ ਸਾਹਮਣੇ ਦੁਕਾਨ, ਉੱਥੇ ਪੈਂਦੇ ਸੀਗੇ। ਹਾਂਜੀ।
ਸੰਗਤ ਜੀ, ਅੱਜ ਅਸੀਂ ਆਏ ਆ ਛੇਹਰਟਾ ਸਾਹਿਬ, ਅੰਮ੍ਰਿਤਸਰ ਦੇ ਵਿੱਚ ਆਏ ਆ ਤੇ ਆਹ ਜਿਹੜਾ ਛੇਹਰਟਾ ਸਾਹਿਬ ਗੁਰਦੁਆਰਾ, ਮੇਨ ਗੁਰਦੁਆਰਾ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ, ਉਹਦੀ ਬੈਕ ਸਾਈਡ ਤੇ ਇੱਕ ਭੈਣ ਨੇ ਮੈਨੂੰ ਫੋਨ ਲਾਇਆ ਸੀਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਇੱਕ ਬਜ਼ੁਰਗ ਬਾਪੂ ਆ, ਸਰਦਾਰ ਜੀ ਨੇ, ਤੇ ਉਹ ਇੱਕ ਤਰਪਾਲ ਪਾ ਕੇ ਰਹਿ ਰਹੇ ਆ। ਤੁਹਾਨੂੰ ਪਤਾ ਕਿ ਹੁਣ ਨਵੰਬਰ ਦਾ ਮਹੀਨਾ ਵਾ, ਠੰਡ ਆਉਣ ਡਈ ਆ, ਤੇ ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਹੀ ਟਰਾਂਸਫਾਰਮਰ ਵੀ ਆ ਇੱਕ, ਤੇ ਉੱਤੋਂ ਦੀ ਤਾਰਾਂ ਲੰਘਦੀਆਂ ਪਈਆਂ ਵਾ ਤੇ ਬਜ਼ੁਰਗ ਥੱਲੇ ਬਾਪੂ ਜੀ ਲੰਮੇ ਪਏ ਆ। ਤੁਹਾਨੂੰ ਪਤਾ ਵਾ ਕਿ ਜਿਹੜੀਆਂ ਤਾਰਾਂ ਵਾ ਕਿਸੇ ਵੇਲੇ ਵੀ ਕੋਈ ਮਿਸਹੈਪਨ ਹੋ ਸਕਦੀ ਆ, ਪਰ ਬਜ਼ੁਰਗ ਆਪਣਾ ਸਾਰਾ ਐਡਰੈਸ ਦੱਸ ਰਹੇ ਆ। ਹੁਣ ਮੈਨੂੰ ਇਹ ਨਹੀਂ ਪਤਾ ਕਿ ਬਜ਼ੁਰਗਾਂ ਦਾ ਜਿਹੜਾ ਇਹਨਾਂ ਨੇ ਐਡਰੈਸ ਦੱਸਿਆ ਵਾ ਉਹ ਪ੍ਰੋਪਰ ਪੂਰਾ ਸਹੀ ਆ ਕਿ ਜਾਂ ਮਤਲਬ ਕਿ ਗਲਤ ਦੱਸ ਰਹੇ ਆ। ਜੇਕਰ ਕੋਈ ਵੀਰ
ਸਾਹਮਣੇ ਜਾਮੂ ਵਾਲਾ ਘਰ ਆ ਮੇਰਾ।
ਕਿਹੜਾ?
ਸਾਹਮਣੇ ਜਾਮੂ ਵਾਲਾ ਘਰ ਹੈ।
ਲੌਕ ਲੱਗਾ?
ਹਾਂਜੀ, ਲੌਕ ਲੱਗਾ।
ਨਹੀਂ ਬਾਬਾ, ਫਿਰ ਸ਼ਰਾਬ ਪੀ ਕੇ ਜੋ ਭਰਾ ਭਰਜਾਈ ਨੂੰ ਗਾਲਾਂ ਕੱਢੀਆਂ, ਫਿਰ ਗਲਤੀ ਤੇ ਤੇਰੀ ਖੁਦ ਦੀ ਗਲਤੀ ਆ।
ਮੈਂ ਮੰਨਣ ਡਿਆ।
ਤੇ ਮੈਰਿਜ ਹੋਈ ਤੁਹਾਡੀ, ਵਿਆਹ ਹੋਇਆ ਤੁਹਾਡਾ?
ਨਾ, ਨਾ, ਮੇਰਾ ਕੋਈ, ਮੈਂ ਭੈਣ ਹੈਗੀ ਇੱਕ, ਉਹ ਵੀ ਬਾਹਰ ਹੈ।
ਭੈਣਾਂ ਹੈਗੀਆਂ? ਅੱਛਾ, ਉਹ ਵੀ ਬਾਹਰ ਆ, ਉਹ ਕਿੱਥੇ ਆ?
ਉਹ ਵੀ ਕਨੇਡਾ ਨੇ।
ਭਰਾ ਦਾ ਕੋਈ ਨੰਬਰ ਹੈਗਾ ਤੁਹਾਡੇ ਤੋਂ?
ਨਹੀਂ, ਨਹੀਂ।
ਨਹੀਂ, ਕੋਈ ਨਾ ਕੋਈ ਨੰਬਰ ਤੇ ਹੋਊਗਾ, ਫੋਨ ਨੰਬਰ ਕੋਈ?
ਨਹੀਂ।
ਨਾਂ ਕੀ ਆ ਭਰਾ ਦਾ?
ਹਰਦੀਪ ਸਿੰਘ।
ਹਰਦੀਪ ਸਿੰਘ, ਠੀਕ ਹੈ ਜੀ। ਇਹ ਤਾਂ ਛੇਹਰਟੇ ਦੇ ਵਿੱਚ ਤੁਹਾਡਾ ਕਿਹੜਾ ਸਾਹਮਣਾ ਘਰ ਕਿਹੜਾ ਦੱਸਿਆ ਤੁਸੀਂ?
ਉਹ ਸਾਹਮਣੇ ਗਲੀ ਵਿੱਚ।
ਸਾਹਮਣੇ ਗਲੀ ਦੇ ਵਿੱਚ। ਇਹ ਕਿਹੜੀ ਗਲੀ ਵੱਜਦੀ ਆ?
ਭੁੱਲਰ ਵਾਲੀ ਗਲੀ।
ਭੁੱਲਰ ਵਾਲੀ ਗਲੀ?
ਹਾਂਜੀ।
ਠੀਕ, ਘਰ ਦਾ ਨੰਬਰ ਕਿੰਨਾ?
ਯਾਰ, ਸਾਹਮਣੇ ਘਰ ਆ, ਹੁਣ ਮੈਨੂੰ
ਬਾਬਾ, ਪਤਾ ਕੀ ਆ, ਹੁਣ ਮੈਨੂੰ ਹਨੇਰਾ ਹੋਇਆ ਵਾ, ਮੈਨੂੰ ਪਤਾ ਨਹੀਂ ਸਾਹਮਣਾ ਕਿਹੜਾ ਘਰ ਵਾ, ਠੀਕ ਆ। ਮੈਂ ਇਸ ਕਰਕੇ ਤੇਰੇ ਕੋਲ ਇਨਕੁਆਇਰੀ ਕਰ ਰਿਹਾ ਵਾਂ ਕਿ ਮੈਨੂੰ ਪੂਰਾ ਸਮਝ ਲੱਗ ਜੇ ਸੰਗਤ ਤੋਂ ਕਿ ਵਾਕਿਆ ਜੋ ਤੁਸੀਂ ਦੱਸ ਰਹੇ ਹੋ ਸੱਚ ਵਾ, ਕਿਤੇ ਦਿਮਾਗੀ ਡਿਸਟਰਬ ਤੇ ਨਹੀਂ ਹੈਗੇ ਤੁਸੀਂ?
ਨਹੀਂ, ਨਹੀਂ।
ਕੋਈ ਇਹੋ ਜਿਹੀ ਗੱਲ ਤੇ ਨਹੀਂ ਹੈਗੀ ਕੋਈ? ਕਿਉਂਕਿ ਬਾਬਾ ਜੇ ਮੰਨ ਲੈ ਕੇ ਚੱਲ ਵੀ ਤੂੰ ਸ਼ਰਾਬ ਪੀਂਦਾ ਸੀ, ਤੇਰੇ ਪਰਿਵਾਰ ਨੇ ਤੈਨੂੰ ਬਾਹਰ ਕੱਢ ਦਿੱਤਾ ਵਾ। ਅੱਜ ਕੱਲ੍ਹ 100 ਮਤਲਬ ਕਿ ਗੁਰਦੁਆਰਾ ਹੈਗਾ ਵਾ, ਘਰ ਬਾਰ ਹੈਗਾ ਵਾ, ਤੇਰੀ ਆਹ ਹਾਲਾਤ ਨਹੀਂ ਸੀ ਹੋਣੀ। ਕੁਝ ਨਾ ਕੁਝ ਤੇ ਹੋ ਸਕਦਾ ਨਾ ਵੀ ਗੜਬੜੀ ਹੋਵੇ। ਮੈਨੂੰ ਇਸ ਕਰਕੇ ਮੈਂ ਆਪਣੀ ਸੰਤੁਸ਼ਟੀ ਕਰਨ ਡਿਆ ਵਾਂ, ਤਾਂ ਮੈਂ ਪਤਾ ਕਰਨ ਡਿਆ ਸੀਗਾ। ਚਲ ਆ ਚੱਲੀਏ ਫਿਰ, ਮੇਰੇ ਨਾਲ ਚੱਲੋ, ਖੜਾਂਗੇ ਕਿਤੇ, ਠੀਕ ਆ। ਕੋਈ ਹੈਗਾ, ਕੋਈ ਕਾਗਜ਼ ਪੱਤਰ ਹੈਗਾ ਕੋਈ ਕੋਲ?
ਨਾ, ਕੁਛ ਨਹੀਂ।
ਹੈਂ? ਕੋਈ ਜ਼ਰੂਰੀ ਵਸਤੂ, ਕੋਈ ਡਾਇਰੀ, ਕੋਈ ਕਾਪੀ, ਕੋਈ ਵੀ?
ਨਾ, ਨਾ, ਮੇਰੇ ਜੇਬ 'ਚ ਕੱਖ ਵੀ ਨਹੀਂ ਹੈਗਾ।
ਹੁਣ ਇਹ ਨਹੀਂ ਸਮਝ ਆਉਂਦੀ ਕਿ ਬਾਪੂ ਸਹੀ ਆ ਕਿ ਜਾਂ ਡਿਸਟਰਬ ਆ।
ਇਹ ਅੱਜ ਹੀ ਵੇਖਿਆ ਵੈਸੇ, ਵੈਸੇ ਅਸੀਂ ਰੋਜ਼ ਬਾਹਰ ਹੀ ਜਾਂਦੇ, ਵੈਸੇ ਮੈਂ ਰੋਜ਼ ਲੰਘਦੇ।
ਉਹ ਵੇਖੋ, ਥੜਾ ਬਣਿਆ ਨਾ ਦੁਕਾਨਾਂ ਦੇ ਸਾਹਮਣੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਹਾਂ, ਇੱਥੇ, ਠੀਕ ਹੈ, ਠੀਕ ਹੈ, ਠੀਕ ਹੈ।
ਅਸਲ 'ਚ ਨਾ
ਹਾਂਜੀ, ਉੱਥੇ ਦੇਖੋ ਤੁਸੀਂ ਕੱਪੜੇ ਪਏ ਹੋਣੇ ਇਹਨਾਂ ਦੇ।
ਮੈਂ ਵੀਰੇ ਵੈਸੇ ਤੇ ਮੈਂ ਆਉਂਦਾ ਨਾ ਪੂਰੀ ਇਨਕੁਆਇਰੀ ਕਰਕੇ, ਪਰ ਹੁਣ ਸੀਗਾ ਵੀ ਮੈਨੂੰ ਘੰਟਾ ਕੁ ਪਹਿਲਾਂ ਫੋਨ ਲਾਇਆ ਸੀ ਭੈਣ ਨੇ ਕਿਸੇ ਨੇ, ਠੀਕ ਹੈ ਜੀ। ਇਹ ਚਲੋ ਮੇਰੇ ਜਾਣਕਾਰ ਹੈਗੀ ਸੀ, ਮੈਂ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਵੇਖਿਆ ਬਜ਼ੁਰਗ ਉੱਥੇ ਹੈਗੇ। ਉਹ ਭੈਣ ਦੱਸ ਕੇ ਮੈਨੂੰ ਚਲੇ ਗਈ ਸੀ ਕਿਉਂਕਿ ਉਹ ਕਹਿੰਦੀ ਹਨੇਰਾ ਜ਼ਿਆਦਾ ਹੋ ਗਿਆ, ਮੈਂ ਨਹੀਂ ਖਲੋ ਸਕਦੀ ਇੱਥੇ। ਤੇ ਦੂਜੀ ਗੱਲ ਇਹ ਸੀ ਕਿ ਠੰਡ ਦਾ ਕਰਕੇ ਜਿਵੇਂ ਮੈਂ ਤਰਪਾਲ ਵੇਖੀ ਤੇ ਮੇਰੇ ਤੋਂ ਮਤਲਬ ਕਿ ਰਿਹਾ ਨਹੀਂ ਗਿਆ ਵੀ ਮੈਂ ਕਿਹਾ ਆਪੇ ਸਵੇਰੇ ਮੈਂ ਵੀਡੀਓ ਪਾ ਦੂੰਗਾ, ਇਹਦੇ ਬਾਰੇ ਪਤਾ ਲੱਗ ਜੂਗਾ। ਜੇ ਤੇ ਇਹਦਾ ਕੋਈ ਘਰ ਪਰਿਵਾਰ ਵਾਲਾ ਕੋਈ ਇਹਦਾ ਜ਼ਿੰਮੇਵਾਰ ਬੰਦਾ ਹੋਊਗਾ ਤੇ ਆਣ ਕੇ ਇਹਨਾਂ ਨੂੰ ਲੈ ਜੂ ਸਾਡੇ ਕੋਲੋਂ, ਨਹੀਂ ਹੋਊਗਾ ਤੇ ਫਿਰ ਆਪਾਂ ਤੇ ਹੈਗੇ ਹੀ ਆ। ਤਾਂ ਨਹੀਂ ਤੇ ਮੈਂ ਐਮਸੀ ਨੂੰ ਜਾਂ ਇੱਥੇ ਤੁਹਾਡੇ ਮੁਹੱਲੇ ਦੇ ਪ੍ਰਧਾਨ ਨੂੰ ਇਨਕੁਆਇਰੀ ਕਰਕੇ ਤੇ ਫੇਰ ਲੈ ਕੇ ਜਾਣਾ ਹੁੰਨਾ। ਤੇ ਪਰ ਹੁਣ ਇਹਨਾਂ ਦਾ ਵਿਚਾਰੇ ਦਾ ਕੋਈ ਪਤਾ ਨਹੀਂ ਹੈਗਾ। ਤੇ ਹੱਥ ਪਾਇਓ ਮੇਰੇ ਨਾਲ ਪੁੱਤ, ਆਈ ਮਾੜਾ ਜਿਹਾ, ਆ ਜਾ ਤੂੰ ਨਾਲ। ਆ ਬਾਬਾ, ਚੱਲੀਏ ਆਪਾਂ। ਉੱਠ।
ਚਲੋ, ਇੱਥੇ ਠੰਡ ਹੈ ਤੇ।
ਆਓ ਬਾਬੇ, ਇੱਥੇ ਠੰਡ ਹੈਗੀ ਆ।
ਪਰਨਾ ਬੰਨ੍ਹ ਦੇ ਮੈਨੂੰ ਫਿਰ।
ਹਾਂ, ਪਰਨਾ ਬੰਨ੍ਹ ਦਿੰਦੇ ਆ, ਪਰਨਾ ਬੰਨ੍ਹ ਦਿੰਦੇ ਆ। ਬਾਬਾ ਜੇ ਉਦਾਂ ਵੀ ਕੋਈ ਗੱਲਬਾਤ ਹੈਗੀ ਤੇ ਮੇਰਾ ਬਾਬਾ ਦੱਸ ਦੇ, ਅਸੀਂ ਤੇਰੇ ਬੱਚੇ ਆ, ਠੀਕ ਹੈ ਜੀ।
ਕੋਈ ਨਹੀਂ, ਕੋਈ ਐਡੀ ਪ੍ਰੋਬਲਮ।
ਜੋ ਤੁਸੀਂ ਦੱਸਿਆ ਉਸ ਪੂਰਾ ਸਹੀ ਆ।
ਮੈਂ ਜਦੋਂ ਮੰਨ ਗਿਆ ਵੀ ਮੈਂ ਗਲਤ ਹਾਂ।
ਵੀ ਗਲਤ ਹਾਂ। ਨਹੀਂ, ਉਹ ਨਹੀਂ ਮੈਂ ਗੱਲ, ਮੈਂ ਉਦਾਂ ਕਹਿੰਦਾ ਵੀ 100 ਕੋਈ ਘਰਾਂ ਦੀਆਂ ਦਿੱਕਤਾਂ ਹੁੰਦੀਆਂ, ਪਰੇਸ਼ਾਨੀਆਂ ਹੁੰਦੀਆਂ ਵਾ।
ਨਹੀਂ, ਨਹੀਂ, ਕੋਈ ਹੋਰ ਪਰੇਸ਼ਾਨੀ ਕੋਈ ਨਹੀਂ ਹੈਗੀ।
ਮਾੜਾ ਜਿਹਾ ਤਾਂਹ ਕਰਿਓ।
ਇੱਕ ਤਾਂ ਤਾਂਹ ਨਹੀਂ ਹੁੰਦੀ।
ਅੱਛਾ, ਅੱਛਾ, ਅੱਛਾ।
ਬਾਬਾ, ਸੱਟ ਕਿੱਦਾਂ ਲੱਗੀ ਸੀਗੀ?
ਮੈਂ ਤੈਨੂੰ ਦੱਸਿਆ ਵੀ ਉਹਨੇ ਮੈਨੂੰ ਨਾ ਕੁੱਟਿਆ।
ਇਹ ਕੁੱਟਣ ਦਾ ਕਰਕੇ ਹੀ?
ਹਾਂ।
ਕਮਾਲ ਹੋ ਗਈ ਬਾਬਾ। ਚੱਲ ਉਹਦਾ ਵੀ ਨੰਬਰ ਲੈਨੇ ਆ। ਉਹਦੇ ਪਿਓ ਦੇ ਨਾਂ ਦਾ ਪਤਾ ਮੁੰਡੇ ਦੇ ਦਾ?
ਹਾਂਜੀ।
ਕੀ ਨਾਂ ਉਹਦੇ ਪਿਓ ਦਾ?
ਮਹਿਲ ਸਿੰਘ।
ਅੱਛਾ, ਮਹਿਲ ਸਿੰਘ ਆ। ਝੰਜੋਟੀ ਪਿੰਡ ਆ, ਝੰਜੋਟੀ ਦੇ ਹੈਗੇ ਮੇਰੇ ਨਾਲ ਵੀਰ। ਤੇ ਉਹਦਾ ਆਪਦਾ ਕੀ ਨਾਂ ਦੱਸਿਆ ਸੀ?
ਜਸਵੰਤ ਸਿੰਘ।
ਜਸਵੰਤ ਸਿੰਘ।
PAP ਦੇ।
PAP ਦੇ ਵਿੱਚ ਜੌਬ ਕਰਦਾ ਉਹ, ਹਨਾ? ਚਲੋ, ਉਹਦਾ ਤੇ ਮੈਂ ਨੰਬਰ ਲੱਭ ਲੂੰਗਾ ਨਾ ਕਿਸੇ ਨਾ ਕਿਸੇ ਤੋਂ। ਚਲ ਆ ਜਾਓ।
ਆਹ ਕੁੰਡੀ।
ਕੋਈ ਨਹੀਂ। ਆ ਗੋਡੀ ਵੱਲ ਨੂੰ ਕਰਨੀ ਸੀ।
ਇੱਧਰ ਮਾੜਾ ਲਾਈਟ। ਹਾਂ, ਕੋਈ ਨਹੀਂ। ਵਧੀਆ ਵਾ ਮੰਨੀ ਤੇ।
ਨਹੀਂ, ਨਹੀਂ, ਬਹਿ ਜਾ। ਪੈਰ ਅੰਦਰ ਰੱਖੋ ਪਹਿਲੋਂ, ਆਹ ਲੱਤ ਨਾ ਅੰਦਰ ਰੱਖੋ ਮਾੜੀ ਜਿਹੀ, ਚੁੱਕ ਕੇ। ਚਲੋ, ਹੁਣ ਬਹਿ ਜਾਓ।
ਕੋਈ ਨਾ।
ਮਾੜੇ ਜਿਹੇ ਅੰਦਰ ਖਿਸਕ ਜਾਓ, ਚਲੋ।
ਬਾਕੀ ਸੰਗਤ ਜੀ, ਹੁਣ ਅਸੀਂ ਬਜ਼ੁਰਗਾਂ ਨੂੰ ਆਪਣੇ ਕੋਲ ਲੈ ਕੇ ਚੱਲੇ ਆਂ ਤੇ ਕੋਈ ਵੀ ਵੀਰ ਭਰਾ ਇਹਨਾਂ ਬਾਰੇ ਕੋਈ ਜਾਣਕਾਰੀ ਰੱਖਦਾ ਹੋਵੇ ਤੇ ਸਾਡਾ ਮੋਬਾਈਲ ਨੰਬਰ ਆ ਵੀਡੀਓ ਦੇ ਥੱਲੇ ਦਿੱਤਾ ਵਾ, ਜਰੂਰ ਸਾਡੇ ਨਾਲ ਸੰਪਰਕ ਕਰੇ। ਬਾਕੀ thank you ਬਾਈ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। Thank you brother ਤੁਹਾਡਾ। ਤੇ ਤੁਸੀਂ ਆਪਣਾ ਨੰਬਰ ਦਿਓ ਮਾੜਾ ਜਿਹਾ। ਵਾਹਿਗੁਰੂ ਮੇਰੀ ਦਿਓ ਆਗਿਆ। Baba ratan dev society, YouTube, Insta. ਚਲੋ।
ਚਲੋ ਮਿਲਦੇ ਵੀਰਾਂ ਨੂੰ ਵੀ।
ਹਾਂ।
ਓਕੇ।